ਕਾਹਨਗੜ੍ਹ ਦੀ ਅਨਾਜ ਮੰਡੀ ਵਿੱਚ ਅੱਜ ਸਿਆਸੀ ਗਤੀਵਿਧੀਆਂ ਤੇਜ਼ ਨਜ਼ਰ ਆਈਆਂ, ਜਿੱਥੇ ਇੰਡਿਆਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਜਨਰਲ ਸਕੱਤਰ ਪੰਜਾਬ ਰਵਿੰਦਰ ਸਿੰਘ ਸੇਖੋਂ ਦੀ ਅਗਵਾਈ ਹੇਠ ਨੌਜਵਾਨਾਂ ਅਤੇ ਕਿਸਾਨਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਬੋਲਦੇ ਹੋਏ ਕਾਂਗਰਸੀ ਆਗੂਆਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਲੋਕ ਮਾਰੂ ਕਰਾਰ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਮੌਜੂਦਾ ਸਰਕਾਰਾਂ ਵੱਲੋਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਅਤੇ ਨੌਜਵਾਨਾਂ ਦੇ ਮੁੱਦਿਆਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਆਗੂਆਂ ਨੇ ਨੌਜਵਾਨਾਂ ਅਤੇ ਕਿਸਾਨਾਂ ਨੂੰ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਲੜਾਈ ਲੜਨ ਦੀ ਅਪੀਲ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਬਦਲਾਅ ਲਈ ਸੰਗਠਿਤ ਹੋਣਾ ਜ਼ਰੂਰੀ ਹੈ, ਕਿਉਂਕਿ ਸਰਕਾਰੀ ਨੀਤੀਆਂ ਨਾਲ ਹਰ ਵਰਗ ਪ੍ਰਭਾਵਿਤ ਹੋ ਰਿਹਾ ਹੈ। ਇਸ ਦੌਰਾਨ ਪਾਰਟੀ ਲੀਡਰਸ਼ਿਪ ਨੂੰ ਵੀ ਅਪੀਲ ਕੀਤੀ ਗਈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦਿਆਂ ਹਲਕੇ ਲਈ ਉਮੀਦਵਾਰ ਦਾ ਨਾਮ ਸਮੇਂ ਸਿਰ ਐਲਾਨਿਆ ਜਾਵੇ, ਮੈਦਾਨ ਵਿੱਚ ਉਤਰ ਕੇ ਜਿੱਤ ਦਾ ਰਾਹ ਸੁਗਮ ਕਰ ਸਕਣ।
ਕਾਂਗਰਸ ਪਾਰਟੀ ਵੱਲੋਂ ਦਿੱਤੇ ਗਈ ਪ੍ਰਬੰਧ, ਜਿਹੜਾ ਮੰਡੀ ਬੋਰਡ ਦਾ ਪ੍ਰਬੰਧ ਹੈ, ਜੋ ਕਿਸਾਨਾਂ ਨੂੰ ਕਾਂਗਰਸ ਪਾਰਟੀ ਦੀ ਦੇਣ ਹੈ, ਉਹਨੂੰ ਕਾਇਮ ਰੱਖਣ ਵਾਸਤੇ, ਉਹਦੇ ਵਿੱਚ ਨਵੇਂ ਸੁਧਾਰ ਕਰਨ ਵਾਸਤੇ ਕਾਂਗਰਸ ਪਾਰਟੀ ਹਮੇਸ਼ਾ ਉਪਰਾਲੇ ਕਰਦੀ ਰਹੂ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸੱਜਣ ਵੀਰ ਸਾਰੇ ਪਿੰਡਾਂ ਚੋਂ ਆਏ ਨੇ, ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਜਿੰਨਾ ਵੀ ਮੀਡੀਆ ਪ੍ਰੈਸ ਹੈ ਇੱਥੇ ਪਹੁੰਚੀ ਹੈ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਹੜਾ ਸਾਡਾ ਯੂਥ ਹੈ ਪਿੰਡਾਂ ਦਾ, ਸਾਡੇ ਪਿੰਡ ਨੇ ਜੋ ਸਰਦਾਰ ਰਵਿੰਦਰ ਸਿੰਘ ਸੇਖੋਂ ਨੇ ਇਹ ਯੂਥ ਵਿੰਗ ਦੇ ਪੰਜਾਬ ਦੇ ਜਨਰਲ ਸਕੱਤਰ ਲਾਏ ਨੇ, ਇਹਨਾਂ ਦਾ ਇੱਕ ਤਹੱਈਆ ਹੈ ਵੀ ਮੈਂ ਯੂਥ ਵਿੰਗ ਨੂੰ ਨਾਲ ਇਕੱਠਾ ਕਰਕੇ ਇੱਕ ਤਾਕਤ ਬਣਾ ਕੇ ਇਹ ਕਾਂਗਰਸ ਸਰਕਾਰ ਨੂੰ ਅਸੀਂ ਇਸ ਦਾ ਵੀ ਤਾਕਤ ਦੇਈਏ। ਇਹ ਨਾਲ ਚੱਲਣ ਨੂੰ ਤਿਆਰ ਨੇ। ਇਹਨਾਂ ਨੂੰ ਇਹੀ ਏਜੰਡਾ ਸਾਡਾ ਅੱਜ ਜਿਹੜਾ ਮੁੱਖ ਏਜੰਡਾ ਹੈ। ਜਿਹੜੀ ਕੇਂਦਰ ਸਰਕਾਰ ਹੈ, ਇਹਨੇ ਸਾਡੇ ਗਰੀਬਾਂ ਦੇ ਜਿਹੜੇ ਚੁੱਲ੍ਹੇ ਨੇ, ਇਹ ਠੰਡੇ ਕਰ ਰੱਖੇ ਨੇ। ਜਿਹੜੀ ਮਨਰੇਗਾ ਸਕੀਮ ਸੀ, ਜੋ ਲੋਕਾਂ ਦਾ ਚੁੱਲ੍ਹਾ ਚੱਲਦਾ ਸੀ, ਉਹਦਾ ਬਹੁਤ ਬੁਰਾ ਹਾਲ ਹੈ। ਔਰ ਜਿਹੜੀਆਂ ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ ਨੀਤੀਆਂ ਨੇ, ਬਹੁਤ ਮਾਰੂ ਨੀਤੀਆਂ ਨੇ। ਜਿਹੜੇ ਇਹਨਾਂ ਨੇ ਆ ਹੁਣ ਅਮਰੀਕਾ ਨਾਲ ਜਾਂ ਸਮਝੌਤੇ ਕਰ ਰਹੇ ਨੇ, ਕਿਸਾਨ ਮਾਰੂ ਨੀਤੀਆਂ ਨੇ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ, ਜਾਗਰਤ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਬੀਜੇਪੀ ਸਰਕਾਰ ਔਰ ਪੰਜਾਬ ਸਰਕਾਰ ਦਾ, ਤੇ ਆਪਾਂ ਇਹਨਾਂ ਨੂੰ ਜੇ ਰਲ ਮਿਲ ਕੇ ਚੱਲਾਂਗੇ, ਇਹਨਾਂ ਨੂੰ ਚੱਲਦਾ ਕਰੀਏ।
ਅੱਜ ਦਾ ਆਪਣਾ ਮੇਨ ਏਜੰਡਾ ਇਹੀ ਹੈ ਕਿ ਇੱਕ ਤਾਂ ਆਪਾਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੀਏ, ਇਕਜੁੱਟ ਹੋ ਕੇ ਕਾਂਗਰਸ ਨੂੰ 2027 ਦੇ ਵਿੱਚ ਹਲਕੇ 'ਚੋਂ ਕਾਇਮ ਕਰਕੇ ਭੇਜੀਏ ਤੇ ਜਿਤਾ ਕੇ ਭੇਜੀਏ।
ਯੂਥ ਵਿੰਗ ਨੂੰ ਕੀ ਕਹਿਣਾ ਹੈ ਤੁਹਾਡਾ ਮੈਸੇਜ?
ਯੂਥ ਵਿੰਗ ਨੂੰ ਇਹੀ ਹੈ ਕਿ ਸਾਡੇ ਨਾਲ ਜੁੜੋ ਤੇ ਆਪਾਂ ਸਾਰੇ ਇਕੱਠੇ ਹੋ ਕੇ ਅੱਗੇ ਵਧੀਏ। ਅੱਜ ਵੀ ਆਪਾਂ ਯੂਥ ਵਿੰਗ ਨੂੰ ਹੀ ਨਾਲ ਨਵਿਆਂ ਨੂੰ ਅਟੈਚ ਕਰ ਰਹੇ ਹਾਂ।
ਤੁਸੀਂ ਸਪੈਸ਼ਲ ਤੌਰ ਤੇ ਅਗਵਾਈ ਕਰ ਰਹੇ ਹੋਗੇ, ਕਿਸਾਨਾਂ ਲਈ ਕੀ, ਜੇ ਕਾਂਗਰਸ ਸਰਕਾਰ ਆਉਂਦੀ ਹੈ ਤਾਂ ਕਿਸਾਨਾਂ ਲਈ ਕੀ ਲੈ ਕੇ ਜਾਓਗੇ ਸਰਕਾਰ?
ਚੰਗੇ ਨੰਬਰ 'ਚ। ਕਾਂਗਰਸ ਦਾ ਤਾਂ ਇਹੀ ਏਜੰਡਾ ਹੈ ਜੀ, ਇੱਕ ਤਾਂ ਗਰੀਬਾਂ ਲਈ, ਜੋ ਆਪਣੇ ਦਲਿਤ ਵਰਗ ਨੇ, ਇਹਨਾਂ ਨੂੰ ਉੱਤੇ ਚੱਕਣਾ, ਜਿਹੜੇ ਵੀ ਆਪਣੇ ਕਿਸਾਨਾਂ ਦੇ ਮੁੱਦੇ ਨੇ, ਉਹਨਾਂ ਨੂੰ ਅੱਗੇ ਤੱਕ ਪਹੁੰਚਾਉਣਾ, ਇਹੀ ਮੁੱਖ ਮੁੱਦੇ ਨੇ ਆਪਣੇ। ਫਸਲਾਂ ਨੂੰ ਸਹੀ ਰੇਟ ਦਿਵਾਉਣੇ।